ਹੈਲੋ ਐਵਰੀਵਨ, ਤੇ ਅੱਜ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਜੀ ਦਹੀਂ ਦੇ ਫਾਇਦਿਆਂ ਬਾਰੇ। ਦਹੀਂ ਦੇ ਅਨੇਕਾਂ ਫਾਇਦੇ ਹੁੰਦੇ ਆ। ਅਗਰ ਆਪਾਂ ਡੇਲੀ ਆਪਣੀ ਡਾਈਟ ਦੇ ਵਿੱਚ ਇੱਕ ਕਟੋਰੀ ਦਹੀਂ ਦੀ ਜਿਹੜੀ ਯੂਜ਼ ਕਰਦੇ ਆ, ਇਹਦੇ ਨਾਲ ਬਹੁਤ ਸਾਰੇ ਫਾਇਦੇ ਹੁੰਦੇ ਆ। ਸਭ ਤੋਂ ਜਿਹੜਾ ਫਾਇਦਾ ਹੁੰਦਾ, ਉਹ ਸਾਡੇ ਲੀਵਰ ਨੂੰ ਹੁੰਦਾ, ਕਿਉਂਕਿ ਇਹ ਸਾਡੇ ਲੀਵਰ ਨੂੰ ਕੀ ਹੈ, ਠੰਡਕ ਦਿੰਦਾ, ਜਿਹਦੇ ਨਾਲ ਸਾਡੀ ਬਾਡੀ ਦੇ ਉੱਪਰ ਬਹੁਤ ਜ਼ਿਆਦਾ ਚਮਕ ਆਉਂਦੀ ਹੈ ਤੇ ਲੀਵਰ ਬੜੇ ਅੱਛੇ ਤਰੀਕੇ ਨਾਲ ਕੰਮ ਕਰਦਾ। ਅਗਰ ਕਿਸੇ ਨੂੰ ਲੀਵਰ ਦੇ ਪ੍ਰਤੀ ਕੋਈ ਵੀ ਪ੍ਰੋਬਲਮ ਹੈ ਤੇ ਇਹ ਸੋਲਵ ਆਊਟ ਕਰ ਦਿੰਦਾ। ਜਿਸ ਤਰ੍ਹਾਂ ਕਿ ਇਹਦੇ ਵਿੱਚ ਫੁੱਲ ਮਾਤਰਾ ਦੇ ਵਿੱਚ ਜ਼ਿੰਕ, ਵਿਟਾਮਿਨ ਸੀ, ਜੋ ਕਿ ਸਾਡੀ ਸਕਿਨ ਵਾਸਤੇ ਬਹੁਤ ਅੱਛਾ ਮੰਨਿਆ ਜਾਂਦਾ, ਉਹ ਵੀ ਬਹੁਤ ਮਦਦ ਕਰਦਾ ਸਾਡੀ ਸਕਿਨ ਨੂੰ ਗਲੋ ਕਰਨ ਵਿੱਚ। ਜੇਕਰ ਸਾਡੀ ਸਕਿਨ ਜਿਹੜੀ ਉਮਰ ਤੋਂ ਜ਼ਿਆਦਾ ਦਿਸਣ ਲੱਗ ਜਾਂਦੀ ਹੈ ਤੇ ਉਹਨਾਂ ਨੂੰ ਵੀ ਇਹ ਠੀਕ ਕਰਦਾ ਹੈ। ਅਗਰ ਸਾਡੀ ਬਾਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਜਿਸ ਤਰ੍ਹਾਂ ਸਾਡੀਆਂ ਹੱਡੀਆਂ ਕਮਜ਼ੋਰ ਹੋ ਰਹੀਆਂ ਜਾਂ ਸਾਡੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਰਹੀਆਂ, ਤੇ ਮਾਸਪੇਸ਼ੀਆਂ ਨੂੰ ਵੀ ਐਕਟਿਵ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦਾ। ਇਸ ਕਰਕੇ ਸਾਨੂੰ ਡੇਲੀ ਰੂਟੀਨ ਦੇ ਵਿੱਚ ਕੀ ਹੈ, ਇੱਕ ਕਟੋਰੀ ਜਿਹੜੀ ਦਹੀਂ ਦੀ ਹੈ ਉਹ ਰੋਜ਼ਾਨਾ ਯੂਜ਼ ਕਰਨੀ ਚਾਹੀਦੀ ਹੈ। ਇਹਦੇ ਨਾਲ ਸਭ ਤੋਂ ਬੈਸਟ ਜਿਹੜੀ ਚੀਜ਼ ਹੈ ਉਹ ਸਾਡੇ ਹੇਅਰ ਵਾਸਤੇ ਹੈ। ਸਾਡੇ ਹੇਅਰ ਨੂੰ ਵੀ ਇਹ ਕੀ ਹੈ, ਸਟਰੋਂਗ ਵੀ ਕਰਦਾ ਅਤੇ ਪਲੱਸ ਜਿਹੜੀ ਸਾਡੀ ਸਕੈਲਟਨ ਆ ਉਹਨੂੰ ਮਜ਼ਬੂਤ ਕਰਦਾ। ਸੋ ਬਹੁਤ ਜ਼ਿਆਦਾ ਹੈਲਪ ਕਰਦਾ ਸਾਡੀ ਬਾਡੀ ਵਾਸਤੇ, ਸਾਡੀ ਆਂਤ ਨੂੰ ਵੀ ਸਾਫ਼ ਕਰਦਾ, ਜਿਹਦੇ ਨਾਲ ਸਾਡੀ ਬਾਡੀ ਦੇ ਵਿੱਚ ਜਿੰਨੀ ਵੀ ਅਸੀਂ ਖਾਣਾ ਖਾਂਦੇ ਹਾਂ ਡੇਲੀ ਟੂ ਡੇਲੀ, ਉਹ ਡਾਈਜੈਸਟ ਕਰਨ ਦੇ ਵਿੱਚ ਹੈਲਪ ਕਰਦਾ। ਵੀਡੀਓ ਅੱਛੀ ਲੱਗੇ ਤੇ ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰ ਦੇਣਾ।